ਪੰਜਾਬ ਵਿੱਚ ਲਗਾਤਾਰ ਲਾਪਤਾ ਹੋ ਰਹੇ ਬੱਚਿਆਂ ਦੀਆਂ ਵੱਧ ਰਹੀਆਂ ਸ਼ਿਕਾਇਤਾਂ ਨੂੰ ਦੇਖਦਿਆਂ ਹੋਇਆਂ ਪੰਜਾਬ ਸਰਕਾਰ ਵੱਲੋਂ ਹੁਣ ਭਿਖਾਰੀਆਂ ਤੇ ਅਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆਂ ਜ਼ਿਲ੍ਹੇ ਵਿੱਚੋਂ ਵੱਖ-ਵੱਖ ਥਾਵਾਂ ਤੇ ਭੀਖ ਮੰਗਣ ਵਾਲੇ ਇੱਕ ਦਰਜਨ ਕਰੀਬ ਬੱਚਿਆਂ ਦਾ ਰੈਸਕਿਊ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ 5 ਬੱਚਿਆਂ ਦੀ ਜ਼ਿਲ੍ਹਾ ਬਾਲ ਭਲਾਈ ਕਮੇਟੀ ਫਤਿਹਗੜ੍ਹ ਸਾਹਿਬ ਵੱਲੋਂ ਅਧਿਕਾਰਿਕ ਤੌਰ ਤੇ ਪਛਾਣ ਕੀਤੇ ਜਾਣ ਉਪਰੰਤ ਬੱਚਿਆਂ ਦੇ ਮਾਪਿਆਂ ਹਵਾਲੇ ਕੀਤੇ ਗਏ ਨੇ, ਜਦੋਂ ਕਿ ਧਾਰਮਿਕ ਅਸਥਾਨਾਂ ਯਾਨੀ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ 6 ਬੱਚਿਆਂ ਦਾ ਰੈਸਕਿਊ ਕਰਕੇ ਜ਼ਿਲ੍ਹਾ ਬਾਲ ਵਿਕਾਸ ਭਲਾਈ ਕਮੇਟੀ ਵੱਲੋਂ ਆਪਣੇ ਕਬਜ਼ੇ ਵਿੱਚ ਉਹਨਾਂ ਨੂੰ ਲਿਆ ਗਿਆ। ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਡਾਕਟਰ ਸੋਹਣਾ ਥਿੰਦ ਨੇ ਕਿਹਾ ਹੈ ਕਿ ਇਤਿਹਾਸਿਕ ਮਹੱਤਤਾ ਰੱਖਣ ਵਾਲੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਭੀਖ ਮੰਗਣ ਨੂੰ ਜ਼ਿਲ੍ਹਾ ਮੁਕਤ ਬਣਾਇਆ ਜਾਏਗਾ, ਤਾਂ ਇਸ ਲਈ ਕੋਈ ਵੀ ਅਜਿਹਾ ਵਿਅਕਤੀ ਇੱਥੇ ਨਹੀਂ ਛੱਡਿਆ ਜਾਵੇਗਾ ਜੋ ਖੁਦ ਭੀਖ ਮੰਗਦਾ ਹੋਵੇ ਅਤੇ ਆਪਣੇ ਬੱਚਿਆਂ ਤੋਂ ਵੀ ਭੀਖ ਮੰਗਵਾ ਕੇ ਪੈਸੇ ਇਕੱਠੇ ਕਰਦਾ ਹੋਵੇ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਦੇਖਿਆ ਜਾਏਗਾ। ਡਿਪਟੀ ਕਮਿਸ਼ਨਰ ਨੇ ਦੱਸਿਆ ਹੈ ਕਿ ਪ੍ਰੋਜੈਕਟ ਜੀਵਨ ਜੋਤ ਤਹਿਤ ਰੈਸਕਿਊ ਕੀਤੇ ਗਏ 5 ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਮਾਪਿਆਂ ਨੂੰ ਸੌਂਪ ਦਿੱਤੇ ਗਏ ਨੇ ਤੇ ਭੀਖ ਮੰਗਵਾਉਣ ਵਾਲੇ ਬੱਚਿਆਂ ਦੇ ਮਾਪਿਆਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ, ਜੇਕਰ ਉਹਨਾਂ ਨੇ ਫਿਰ ਬੱਚਿਆਂ ਤੋਂ ਭੀਖ ਮੰਗਵਾਉਣ ਵਰਗੇ ਕੰਮ ਕਰਵਾਏ ਤਾਂ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪ੍ਰੋਜੈਕਟ ਜੀਵਨ ਜੋਤ 2 ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਵੀ ਇਹਦੇ ਅਧੀਨ ਰੇਡਸ ਸ਼ੁਰੂ ਕਰ ਦਿੱਤੀਆਂ ਗਈਆਂ। ਸਾਡੀ ਡਿਸਟ੍ਰਿਕਟ ਟਾਸਕ ਫੋਰਸ ਬਣੀ ਹੋਈ ਹੈ, ਜੋ ਕਿ ਪਹਿਲਾਂ ਦੀਆਂ ਵੀ ਰੇਡਸ ਕਰਦੀ ਆਈ ਹੈ, ਪਰ ਹੁਣ ਅਸੀਂ ਰੇਡਸ ਇੰਟੈਂਸੀਫਾਈ ਕਰ ਦਿੱਤੀਆਂ। 17 ਤਰੀਕ ਤੋਂ ਬਾਅਦ ਲਗਭਗ 8 ਸਾਡੇ ਰੈਸਕਿਊ ਆਪਰੇਸ਼ਨਸ ਹੋਏ ਹਨ, ਜਿਨ੍ਹਾਂ ਵਿੱਚ 5 ਬੱਚੇ ਮਿਲੇ ਸੀ ਜਿਹੜੇ ਬੈਗਿੰਗ ਕਰ ਰਹੇ ਸੀ, ਪਰ ਉਹਨਾਂ ਦੀ ਆਇਡੈਂਟੀਟੀ ਇਸਟੈਬਲਿਸ਼ ਹੋ ਗਈ ਸੀ, ਉਹਨਾਂ ਦੇ ਪੇਰੈਂਟਸ ਦੀ ਆਇਡੈਂਟੀਟੀ, ਸੋ ਜਿਸ ਤੋਂ ਇਹ ਜ਼ਾਹਿਰ ਸੀ ਕਿ ਚਾਈਲਡ ਟ੍ਰੈਫਿਕਿੰਗ ਨਹੀਂ ਹੋ ਰਹੀ। ਪਰ ਇਹਦੇ ਵਿੱਚ ਮੈਂ ਇਹ ਦੱਸਣਾ ਚਾਹਾਂਗੀ ਕਿ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਕਿਸੇ ਵੀ ਇਨਸਾਨ ਨੂੰ ਚਾਈਲਡ ਬੈਗਿੰਗ ਜੇ ਉਹ ਕਰਦਾ ਹੈ ਤਾਂ ਉਸ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਜੇਕਰ ਕੋਈ ਅਜਿਹਾ ਕੇਸ ਆਉਂਦਾ ਹੈ ਜਿੱਥੇ ਪੇਰੈਂਟਸ ਦੀ ਆਇਡੈਂਟੀਟੀ ਇਸਟੈਬਲਿਸ਼ ਨਹੀਂ ਹੁੰਦੀ, ਤਾਂ ਤੁਰੰਤ ਬੱਚਿਆਂ ਨੂੰ ਡੀਐਨਏ ਟੈਸਟ ਲਈ ਭੇਜ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਜੁਵੀਨਾਈਲ ਜਸਟਿਸ ਐਕਟ ਦੇ ਅਧੀਨ, ਬੈਗਰੀ ਐਕਟ ਦੇ ਅਧੀਨ ਤੇ ਹਿਊਮਨ ਟ੍ਰੈਫਿਕਿੰਗ ਐਕਟ ਦੇ ਅਧੀਨ ਸਖਤ ਕਾਨੂੰਨੀ ਕਾਰਵਾਈ। ਤੇ ਇਸ ਵਿੱਚ ਤੁਹਾਨੂੰ ਮੈਂ ਦੱਸ ਦਿਆਂ ਕਿ ਉਮਰ ਕੈਦ ਹੀ ਨਹੀਂ, 20 ਸਾਲ, ਅਪ ਟੂ 20 ਇਅਰਸ ਇਹਦੇ ਵਿੱਚ ਸਜ਼ਾ ਹੈ। ਤੇ ਜੇਕਰ ਜਿਵੇਂ ਹੁਣ ਸਾਨੂੰ 5 ਬੱਚੇ ਪਾਏ ਗਏ ਹਨ ਜਿਨ੍ਹਾਂ ਦੇ ਪੇਰੈਂਟਸ ਦੀ ਆਇਡੈਂਟੀਟੀ ਇਸਟੈਬਲਿਸ਼ ਹੋ ਗਈ ਸੀ ਕਿ ਉਹ ਉਹਨਾਂ ਤੋਂ ਹੀ ਭੀਖ ਮੰਗਵਾ ਰਹੇ ਸੀ, ਉਹਨਾਂ ਨੂੰ ਇੱਕ ਵਾਰ ਵਾਰਨਿੰਗ ਦੇ ਦਿੱਤੀ ਗਈ ਹੈ। ਜੇ ਉਸ ਤੋਂ ਬਾਅਦ ਵੀ ਨਹੀਂ ਹਟਦੇ ਤਾਂ ਬੱਚਿਆਂ ਨੂੰ ਚਾਈਲਡ ਵੈਲਫੇਅਰ ਕਮੇਟੀ ਦੇ ਅੱਗੇ ਪੇਸ਼ ਕਰਕੇ ਉਹਨਾਂ ਨੂੰ ਅਡਾਪਸ਼ਨ ਲਈ ਭੇਜ ਦਿੱਤਾ ਜਾਏਗਾ। ਸੋ ਇਹ ਸਖਤ ਵਾਰਨਿੰਗ ਅਸੀਂ ਜਾਰੀ ਕਰ ਦਿੱਤੀ ਗਈ ਹੈ।
ਕੋਈ ਪੇਰੈਂਟਸ ਤੇ ਕੋਈ ਵਾਰ-ਵਾਰ ਜੇ ਨਹੀਂ ਹਟਦੇ ਤਾਂ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਵੀ ਆਏਗੀ ਆਉਣ ਦੇ?
ਹਾਂਜੀ, ਹਾਲੇ ਪਹਿਲੇ ਇੱਕ ਵਾਰ ਤਾਂ ਅਸੀਂ ਵਾਰਨਿੰਗ ਆਲਰੇਡੀ ਦੇ ਚੁੱਕੇ ਹਾਂ, ਜਿਵੇਂ ਪੰਜ ਬੱਚੇ ਫੜੇ ਗਏ ਹੈ। ਉਸ ਤੋਂ ਬਾਅਦ ਅਸੀਂ ਐਜ਼ ਪਰ ਰੂਲਸ ਅੱਗੇ ਕਾਰਵਾਈ ਕਰਾਂਗੇ ਤਾਂ ਉਹਨਾਂ ਨੂੰ ਇਹ ਵਾਲੀ ਵਾਰਨਿੰਗ ਦਿਆਂਗੇ ਕਿ ਅਸੀਂ ਬੱਚਿਆਂ ਨੂੰ ਉਹਨਾਂ ਦੇ ਫੋਸਟਰ ਕੇਅਰ ਵਿੱਚੋਂ ਲੈ ਕੇ ਅਸੀਂ ਉਹਨਾਂ ਨੂੰ ਅਡਾਪਸ਼ਨ ਲਈ ਪੁੱਟ ਅਪ ਕਰਦੇ।
ਜ਼ਿਆਦਾਤਰ ਫਤਿਹਗੜ੍ਹ ਸਾਹਿਬ ਕਿੱਥੇ ਕਿੱਥੇ ਪਾਏ ਗਏ ਨੇ ਜੀ ਬੱਚੇ?
ਦੇਖੋ ਜੀ, ਇੱਥੇ ਟ੍ਰੈਫਿਕ ਲਾਈਟਸ ਤੇ ਜਾਂ ਰੇਲਵੇ ਫਾਟਕਾਂ ਤੇ ਨਹੀਂ ਪਾਏ ਗਏ। ਆਪਣੇ ਗੁਰਦੁਆਰਾ ਸਾਹਿਬ ਦੇ ਬਾਹਰ ਥੋੜੇ ਬੱਚੇ ਅਜਿਹੇ ਪਾਏ ਗਏ ਹਨ ਜਿਹੜੇ ਜੰਤਰੀਆਂ ਲੈ ਕੇ ਜਾਂ ਹੁਣ ਕੁਝ ਗੁਬਾਰੇ ਵਗੈਰਾ ਲੈ ਕੇ ਵੇਚਦੇ ਹਨ, ਪਰ ਉਹਨਾਂ ਦੇ ਪੇਰੈਂਟਸ ਨੂੰ ਸਖਤ ਵਾਰਨਿੰਗ ਦੇ ਦਿੱਤੀ ਗਈ ਹੈ, ਕਿਉਂਕਿ ਅਸੀਂ ਚਾਈਲਡ ਬੈਗਿੰਗ ਨੂੰ ਹਰ ਪਾਸਿਓਂ ਖਤਮ ਕਰਾਂਗੇ ਆਪਣੇ ਜ਼ਿਲ੍ਹੇ ਵਿੱਚ, ਇਹ ਸਾਡਾ ਮਨਸ਼ਾ ਹੈ ਸਾਡੀ।
ਇਹ ਕਿੱਥੋਂ ਦੇ ਨੇ ਜੀ ਇਹ ਜਿਹੜੇ ਆਇਡੈਂਟੀਫਾਈ ਹੋਏ ਨੇ ਜੀ, ਰਾਜ ਪੰਜਾਬ ਦੇ ਨੇ ਜਾਂ ਬਾਹਰ ਦੇ ਨੇ ਜੀ?
ਦੇਖੋ, ਕੁਝ ਪੰਜਾਬ ਦੇ ਹੈ, ਕੁਝ ਬਾਹਰ ਦੇ ਹੈ, ਜਿਹੜੇ ਕਿ ਸਾਡੀ ਰੇਡਸ ਤੋਂ ਬਾਅਦ ਭੱਜ ਵੀ ਗਏ ਹੈ ਇੱਥੋਂ, ਜਦ ਅਸੀਂ ਰੇਡਸ ਇੰਟੈਂਸੀਫਾਈ ਕੀਤੀਆਂ।
ਠੀਕ। ਕੀ ਅਪੀਲ ਹੁਣ ਤੁਹਾਡੀ ਅੱਗੇ ਜੀ?
ਮੇਰੀ ਇਹੀ ਅਪੀਲ ਹੈ ਕਿ ਜੇਕਰ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਕਿਸੇ ਵੀ ਨਾਗਰਿਕ ਨੂੰ ਕੋਈ ਅਜਿਹਾ ਬੱਚਾ ਭੀਖ ਮੰਗਦਾ ਨਜ਼ਰ ਆਂਦਾ ਹੈ, ਤਾਂ ਕਿਰਪਾ ਕਰਕੇ ਅਸੀਂ ਉਹਨਾਂ ਤੇ ਤਰਸ ਖਾ ਕੇ ਉਹਨਾਂ ਨੂੰ ਭੀਖ ਨਾ ਦੇਈਏ, ਉਹਨਾਂ ਨੂੰ ਅਸੀਂ ਸਿੱਖਿਆ ਵੱਲ ਪਾਈਏ।